ਠੀਕ ਹੈ।
7 ਸਾਲ 'ਚ ਟੂਟੀ ਦੀ ਪਾਲਸ ਖਰਾਬ ਹੋ ਗਈ ਤਾਂ ਉਹ ਪੀਸ ਟੂ ਪੀਸ ਬਦਲ ਕੇ ਦੇਵਾਂਗੇ। ਕਿ ਜਿਹੜਾ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਜਿੰਨਾ ਟੋਟਲ ਬਿੱਲ ਬਣ ਗਿਆ, ਟੋਟਲ ਬਿੱਲ ਤੇ 10% ਲੈਸ ਵੀ ਦੇਵਾਂਗੇ।
ਤੇ ਚੀਜ਼ ਦੇ ਵਿੱਚ ਕੋਈ ਕੰਪਲੇਂਟ ਆਉਂਦੀ ਆ ਤਾਂ ਉਹਦੀ ਸੁਣਵਾਈ ਦਾ ਕਿਵੇਂ ਹੈ ਜੀ ਆਪਣੇ?
ਉਹਦੀ ਸੁਣਵਾਈ ਬਾਈ ਆਪਾਂ ਜੇ ਮੰਨ ਲਾ ਕੋਈ ਵੀ ਦਿੱਕਤ ਆਉਂਦੀ ਆ, ਪੂਰੀ ਪੇਮੈਂਟ ਵਾਪਸ ਦੇਵਾਂਗੇ ਅਗਲੇ ਨੂੰ।
ਠੀਕ ਹੈ। ਜੇ ਮੰਨ ਕੇ ਚਲੋ ਜਿਵੇਂ ਬੰਦਾ ਕੋਈ ਆ ਪੀਸ ਲੈ ਗਿਆ, ਪੀਸ ਦੇ ਵਿੱਚ ਕੋਈ ਕੰਪਲੇਂਟ ਆ ਗਈ ਤਾਂ ਪੀਸ ਵਾਪਸ ਹੋ ਕੇ ਨਵਾਂ ਮਿਲੂ।
ਪੀਸ ਵਾਪਸ ਕਰਕੇ ਚੇਂਜ ਕਰਕੇ ਦੇਵਾਂਗੇ ਆਪਾਂ।
ਠੀਕ ਹੈ।
ਵਾਲੀ ਟੈਂਕੀ ਦੀ ਵੀ ਆਪਣੇ ਕੋਲੇ 5 ਸਾਲ ਦੀ ਫੁੱਲ ਗਾਰੰਟੀ ਆ।
ਠੀਕ ਹੈ।
ਜੇ ਮੰਨ ਲਾ ਅਗਲੇ ਦੇ ਕੋਈ ਵੀ ਟੈਂਕੀ ਮੰਨ ਲਾ ਕੋਈ ਲੀਕ ਸ਼ੀਕ ਕਰਦੀ ਹੈ ਜਾਂ ਕੁਝ ਵੀ ਹੁੰਦੀ ਆ, ਬਸ ਆਏ ਨਹੀਂ ਅਗਲੇ ਨੂੰ ਕਹਿਣਾ ਵੀ ਕੰਪਨੀ ਵਾਲੇ ਆਉਣਗੇ, ਬਸ ਪਹਿਲੀ ਧਰ ਜੋ ਨਵੀਂ ਲੈ ਜਾਓ।
ਠੀਕ ਹੈ। ਜੇ ਕੋਈ ਇੱਕ ਪੀਸ ਵੀ ਬਚਦਾ ਤਾਂ ਉਹਦੀ ਵਾਪਸੀ ਤੁਹਾਡੀ ਉਨੇ ਰੇਟ ਦੇ ਵਿੱਚ ਹੋਊ ਜਿੰਨੇ ਚ ਤੁਸੀਂ ਲੈ ਕੇ ਜਾਓ। ਹਾਂਜੀ।
ਅਸੀਂ ਕਹਿੰਦੇ ਜੇ 6 ਇੰਚ ਦਾ ਪਾਈਪ ਵੀ ਬਚ ਗਿਆ, 6 ਇੰਚ ਦਾ ਪਾਈਪ ਵੀ ਵਾਪਸ ਹੋ।
ਲੈ ਜੀ, ਹਾਂਜੀ।
ਕਿਸੇ ਨੇ ਮੋਟਰ ਡੂੰਘੀ ਕਰਨੀ ਆ, ਉਹਦੀਆਂ ਪਾਈਪਾਂ ਵੀ ਹੈਗੀਆਂ, ਮੋਟਰਾਂ ਦੀਆਂ ਤਾਰਾਂ ਵੀ ਆ ਆਪਣੇ ਕੋਲੇ।
ਹਾਂਜੀ। ਠੀਕ ਹੈ।
ਬਾਕੀ ਜਿਵੇਂ ਆਪਾਂ ਨੂੰ ਰੂਟੀਨ ਵਰਕ ਪਿੰਡਾਂ ਦੇ ਵਿੱਚ ਕੋਈ ਮੱਝਾਂ ਵਾਲੇ ਸੰਗਲਾਂ ਦੀ ਲੋੜ ਪੈ ਗਈ, ਮੱਝਾਂ ਬੰਨਣ ਵਾਲੇ ਕੁੰਡਿਆਂ ਦੀ ਲੋੜ ਪੈ ਗਈ, ਉਹ ਵੀ ਅਸੀਂ ਦਿੰਨੇ ਆ।
ਠੀਕ ਹੈ। ਠੀਕ ਹੈ, ਸਾਰਾ ਕੁਝ ਹੀ ਮਿਲ ਜਾਂਦਾ।
ਸਭ ਕੁਝ, ਸਾਰਾ ਕੁਛ ਹੀ ਇੱਕ ਜਗ੍ਹਾ ਤੇ ਆਪਾਂ ਲੈ ਆਂਦਾ।
ਠੀਕ ਹੈ।